ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ, ਦੋ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਗੱਭਣ ਤਿਆਰ। ਆਪਾਂ ਪਹੁੰਚੇ ਹਾਂ ਭਾਜੀ ਬਲਕਾਰ ਸਿੰਘ ਹੋਣਾਂ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਬਲਕਾਰ ਸਿੰਘ ਲਾਲੀ।
ਠੀਕ ਹੈ ਜੀ, ਆਜੋ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਜੀ?
ਠੀਕ ਠਾਕ, ਮੇਰਾ ਗੁਰੂ ਰਾਮਦਾਸ ਦੀ।
ਚਲੋ ਮਿਹਰਾਂ ਹੀ ਚਾਹੀਦੀਆਂ ਜੀ। ਭਾਜੀ, ਨਾਮ ਤੇ ਐਡਰੈਸ ਦੱਸਿਓ ਹਾਂ।
ਮੇਰਾ ਨਾਮ ਜੀ ਬਲਕਾਰ ਸਿੰਘ ਲਾਲੀ।
ਠੀਕ ਹੈ ਜੀ।
ਹਾਂਜੀ, ਲਾਲੀ
ਲਾਲੀ ਦੋਧੀ ਨਾਮ।
ਤੇ ਪਿੰਡ ਮਾਲਾ ਖੇੜੀ?
ਦੋਧੀ। ਹਾਂਜੀ, ਪਿੰਡ ਮਾਲਾਗਿਰੀ।
ਠੀਕ ਹੈ ਜੀ।
ਆਪਣੇ ਤੋਂ ਜਿਹੜਾ ਹੈਗਾ ਚੋਗਾਵਾਂ 7 ਕਿਲੋਮੀਟਰ, ਅਜਨਾਲਾ ਹੈਗਾ 13 ਕਿਲੋਮੀਟਰ, ਏਅਰਪੋਰਟ ਅੰਮ੍ਰਿਤਸਰ ਵਾਲਾ ਹੈਗਾ 15 ਕਿਲੋਮੀਟਰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਅੱਧ ਵਿੱਚ ਘਰ ਜੇ ਪੈ ਜਾਂਦਾ ਨਾ ਚੰਗਾ ਅਜਨਾਲਾ ਚੋਗਾਵਾਂ ਰੋਡ ਤੇ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਫੋਨ ਨੰਬਰ ਬੋਲ ਦਿਓ ਭਾਜੀ।
80547 79053।
ਠੀਕ ਹੈ ਜੀ। ਤੇ ਆ ਦੱਸਿਓ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਆ?
ਇਹ ਭਾਜੀ ਦੂਜਾ ਸੂਆ ਸੂਈ ਹੈ ਝੋਟੀ।
ਅੱਛਾ ਜੀ।
ਇਹ ਥੱਲੇ ਬੌਲਾ ਹੀ ਮੰਨ ਲਓ ਤੁਸੀਂ 11 ਦੇ 12 ਦੇ ਵਿਚਕਾਰ ਆ।
ਠੀਕ ਹੈ, ਠੀਕ ਹੈ। ਲਓ ਜੀ, 11 ਤੋਂ 12 ਲੀਟਰ ਜਿਹੜਾ ਬੌਲਾ ਤਿਆਰ ਆ। ਤੇ ਖੋਲ ਦਿਓ ਭਾਜੀ ਫਿਰ, ਖੋਲ ਕੇ ਵਿਖਾਈਏ। ਤੇ ਜਵਾਕ ਇਹਦੇ ਪਿੱਛੇ ਕੀ ਆ ਗਿਆ ਜੀ?
ਇਹਦੇ ਮਗਰ ਕੱਟਾ ਜੀ।
ਠੀਕ ਆ ਜੀ, ਮੇਲ ਕਾਫ ਆ ਗਿਆ ਜੀ। ਐਨ ਜੈਡ ਬਲੈਕ ਆ, ਕੱਦ ਕਾਠ ਵੀ ਜਿਹੜਾ ਚੰਗਾ ਆ ਗਿਆ ਕਰਮ ਵਾਲੀ ਦਾ। ਇਹ ਕਿੰਨਾ ਕੁ ਭਰੂ ਦੁੱਧ ਭਾਜੀ?
ਇਹ ਭਾਜੀ ਮੰਨ ਲਓ ਵੀ ਹੁਣ ਹੀ 11 12 ਕਿਲੋ ਹੈਗਾ ਬੌਲਾ ਤੇ 14 15 ਕਿਲੋ ਫਰਮਾਨ ਨਾਲ ਭਰੂ ਨਾ।
ਅੱਛਾ ਜੀ। ਠੀਕ ਆ, ਠੀਕ ਆ। ਲਓ ਜੀ, 14 ਤੋਂ 15 ਲੀਟਰ ਜਿਹੜਾ ਦੁੱਧ ਭਰੂਗੀ ਤੇ ਚੱਡਾ ਚੁੱਡਾ ਜਿਹੜਾ ਚੰਗਾ ਵਾ, ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਐਨ ਕੱਲਾ ਕੱਲਾ ਲੱਗਾ ਪਿਆ ਵਾ। ਚਲੋ ਕੋਈ ਸਾਂਭਣ ਵਾਲਾ ਭਰਾ ਲੈ ਜਾਊਗਾ ਤਾਂ ਦੁੱਧ ਚੰਗਾ ਕੱਢੀ ਜਾਣਾ ਵਾ।
ਆ ਚੌਥਾ ਦਿਨ ਹੋਇਆ ਸੂਈ ਨੂੰ ਬੱਚਾ ਪਾਇਆ।
ਚੌਥਾ ਡੰਗ ਸੂਈ ਨੂੰ ਜੀ।
ਠੀਕ ਆ, ਠੀਕ ਆ। ਲਓ ਜੀ, ਚੌਥਾ ਦਿਨ ਜਿਹਦਾ ਜੇ ਬੌਲਾ ਹੀ ਆ ਜੇ ਬਿਲਕੁਲ 11 ਤੋਂ 12 ਲੀਟਰ। ਤੇ ਇਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਗੈਪ ਜਿਹੜਾ ਕੱਲਾ ਕੱਲਾ ਆ ਗਿਆ ਵਾ ਕਰਮ ਵਾਲੀ ਨੂੰ। ਤੇ ਚੱਡਾ ਵੀ ਜਿਹੜਾ ਫੁੱਟਬਾਲ ਵਾਂਗੂ ਬਣਿਆ ਪਿਆ ਵਾ। ਐਨ ਚੌਵੇਂ ਨੁੱਕਰਾਂ ਤੇ ਕੱਲਾ ਕੱਲਾ ਪੀੜ੍ਹੀ ਦੇ ਪਾਵੇਂ ਵਰਗੇ ਲੱਗੇ ਪਏ ਥਣ। ਤੇ ਬਈ ਚਵਾਈ ਕਰਾਉਣੀ ਇਹਦੀ?
ਚਵਾਈ ਕਰਾ ਦੇਣੇ,
ਆਈ ਚਵਾਈ ਕਰਾ ਦੇ।
ਠੀਕ ਹੈ ਜੀ।
ਚਵਾਈ ਕਰਾ
ਲਓ ਜੀ, ਲਾਈਵ ਵੀ ਆਪਾਂ ਵੀਡੀਓ ਦੇ ਵਿੱਚ ਚਵਾਈ ਆਪਾਂ ਕਰਾ ਕੇ ਦਿਖਾਉਂਦੇ ਆ।
ਉਹਨਾਂ ਜ਼ਰੂਰੀ ਗੱਲ ਕਰਨੀ, ਨਾਲ ਹੀ ਉਹ ਚਵਾਈ ਹੋਊ
ਹਾਂਜੀ, ਕਿਹਦੀ?
ਉਹ ਵੀ ਕਰਾ ਦਈਏ ਨਾਲ ਹੀ, ਉਹ ਪਹਿਲਣ ਦੀ, ਦੂਜਾ ਸੂਆ ਦਾ।
ਠੀਕ ਹੈ, ਚਲੋ ਕੋਈ ਗੱਲ ਨਹੀਂ, ਇਹਦੇ ਥੱਲੇ ਜਵਾਕ ਛੱਡ ਕੇ ਤੇ ਉਹਦੀ ਡਿਟੇਲ ਦੱਸ ਦਿੰਦੇ ਆਪਾਂ।
ਆ ਉਹਦੀ ਡਿਟੇਲ।
ਲਓ ਬਾਈ ਜੀ, ਜਵਾਕ ਇਹਦੇ ਥੱਲੇ ਛੱਡਤਾ, ਇਹ ਤਾਂ ਆਪਾਂ ਹੁਣ ਚਿਰ ਦੂਜੀ ਦੇ ਬਾਰੇ ਜਾਣਕਾਰੀ ਲੈਂਦੇ ਆ। ਇਹ ਦੱਸਿਓ ਭਾਜੀ ਇਹਦੇ ਬਾਰੇ।
ਇਹ ਦੂਜਾ ਸੂਆ ਏ।
ਇਹ ਭਾਜੀ ਦੂਜਾ ਸੂਆ ਜੇ, ਆ ਛਿੱਗੀ ਆ, ਮੂੰਹ ਜਵਾਨ ਨਹੀਂ ਹੈਗੀ ਜੀ।
ਅੱਛਾ ਜੀ, ਠੀਕ ਹੈ। ਲਓ ਜੀ, 6 ਦੰਦ ਜੀ ਤੇ ਨੀਲੀ ਰਾਵੀ ਦਾ ਪੱਖ ਰੱਖਦੀ ਹੈ ਕਰਮ ਵਾਲੀ।
10 ਕਿਲੋ ਦੁੱਧ ਜੇ ਥੱਲੇ।
ਠੀਕ ਹੈ ਜੀ, 10 ਲੀਟਰ ਜਿਹੜਾ ਦੁੱਧ ਇਸ ਟਾਈਮ ਤਿਆਰ ਇਹਦੇ ਕੋਲ।
ਦੁੱਧ 10 ਕਿਲੋ।
ਤੇ ਸਿੰਗ ਜਿਹੜਾ ਬਹੁਤ ਹੀ ਬਾਕਮਾਲ ਲੱਗਾ ਹੋਇਆ ਵਾ, ਐਨ ਰਿੰਗ ਸਿੰਗ ਹਿਸਾਬ ਨਾਲ ਲੱਗਾ ਵਾ। ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ। ਇਹਦੇ ਕੋਲ ਕਿੰਨਾ ਦੁੱਧ? 10?
ਹਾਂਜੀ, ਇਹ ਫਲ 10 ਲੀਟਰ।
ਠੀਕ ਆ। ਇਹ ਬੌਲਿਓਂ ਬਾਹਰ ਆ?
ਹਾਂਜੀ ਹਾਂਜੀ, ਇਹਨੂੰ ਅੱਜ ਹਫ਼ਤਾ ਹੋ ਗਿਆ ਸੂਈ ਨੂੰ।
ਆ ਹਫਤਾ ਹੋ ਗਿਆ ਸੂਈ ਨੂੰ ਇਹਨੂੰ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਹਫ਼ਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਇਹਨੂੰ ਸੂਈ ਨੂੰ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਤੇ ਕੱਦ ਕਾਠ ਵੀ ਚੰਗਾ ਵਾ। ਇਹ ਕਿੰਨਾ ਕੁ ਭਰੂਗੀ ਦੁੱਧ ਭਾਜੀ?
ਇਹ ਤਾਂ 12 ਲੀਟਰ ਤੇ ਜਾਊਗੀ,
12 ਕੀ ਲੀਟਰ।
ਠੀਕ ਹੈ, ਠੀਕ ਆ। ਲਓ ਜੀ, 12 ਕੁ ਲੀਟਰ ਦੇ ਆਸ-ਪਾਸ ਜਿਹੜਾ ਦੁੱਧ ਕਰੀ ਜਾਊਗੀ।
ਅਜੇ ਜਵਾਨ ਦੀ ਝੋਟੀ ਹੋਈ ਅਜੇ।
ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਵਾ। ਇਹਨੂੰ ਵੀ ਕੱਲਾ ਕੱਲਾ ਲੱਗਾ ਪਿਆ ਤੇ ਨੀਲੀ ਰਾਵੀ ਦਾ ਪੱਖ ਰੱਖਦੀ ਆ। ਤੇ ਇਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਇਹਦੇ ਮਿਲਕ ਵੈਨ ਤੇ ਥਣਾਂ ਦਾ ਸਾਈਜ਼ ਗੈਪ। ਇਹਦੀ ਵੀ ਕਰਾਉਣੀ ਚ ਬਾਈ?
ਹਾਂਜੀ, ਇਹਦੀ ਵੀ ਚੁਆਈ ਕਰਾਵਾਂਗੇ।
ਠੀਕ ਹੈ ਜੀ। ਚਲੋ ਆਜੋ ਫਿਰ ਇੱਧਰ ਕਰਾ ਲਈਏ ਫਿਰ ਇਹਦੀ ਵੀ ਕਰਾ ਕੇ।
ਆ ਗਈ ਜੇ?
ਆ ਗਈ, ਆ ਗਈ।
ਠੀਕ ਹੈ, ਬੰਦ ਹੋ ਆ ਗਈ। ਇਹ ਡਰੂ ਤੇ ਨਾ?
ਨਹੀਂ, ਡਰਦੀ ਨਹੀਂ ਕਰਮ ਵਾਲੀ।
ਲਓ ਜੀ, ਪਸਮਾ ਪਸਮੂ ਜਿਹੜਾ ਬਹੁਤ ਹੀ ਚੰਗਾ ਐਨ ਕਿੱਲੇ ਗੜਮਾ ਪਸਮਾ ਵਾ। ਤੇ ਬਾਕੀ ਧਾਰਾਂ ਧੂਰਾਂ ਮਾਰ ਕੇ ਦਿਖਾਉਂਦੇ ਆਪਾਂ। ਇੱਧਰ ਗੋਪੀ ਬਾਈ ਨੇ ਕਰਤੀ ਚਵਾਈ ਸ਼ੁਰੂ।
ਹਾਂਜੀ, ਸਤਿ ਸ੍ਰੀ ਅਕਾਲ ਬਾਬਾ ਜੀ। ਮੇਰਾ ਤਾਂ ਵੀ।
ਗਾੜ ਕਿੰਨੀ ਕੁ ਹੋ ਗਈ ਵੀਰ ਜੀ ਦੀ?
ਹਾਂਜੀ, ਆਹ ਚਵਾਈ ਲੱਗੀ ਤੁਹਾਨੂੰ ਮੈਂ ਕਰਦਾ ਜੀ, ਵੀਡੀਓ ਬਣ ਰਹੀ।
ਗਾੜ ਕਿਲੋ 1.5 ਕਿਲੋ ਹੋਣੀ ਹੈ, ਡੇਢ ਤੇ ਲੱਗ ਗਿਆ ਇਹ ਤੇ ਬੌਲਾ ਹੀ ਜੀ ਇਹ ਤਾਂ।
ਠੀਕ ਠੀਕ ਹੈ, ਠੀਕ ਹੈ,
ਆਹ ਵੀਡੀਓ ਬਣ ਰਹੀ ਹੈ, ਫਿਰ ਮੈਂ ਲਾਉਣਾ ਪੂਰੇ ਤੇ
ਆ ਵੇਖ ਲਓ।
ਕਰਾਉਣਾ ਦੇ ਚੋਂ।
ਕੋਈ ਨਹੀਂ ਕਰੋ। ਲਓ ਜੀ, ਅਗਲੇ ਥਣਾਂ ਦੀ ਚਵਾਈ ਜਿਹੜੀ ਐਨ ਬਿਲਕੁਲ ਨਰਮ ਆ, ਗੋਲ ਧਾਰ ਆ, ਕੋਈ ਭੂਰ ਕੋਈ ਛੱਟਾ ਨਹੀਂ, ਮੋਟਰ ਵਾਲਾ ਹਿਸਾਬ ਕਿਤਾਬ ਲੱਗਾ ਪਿਆ ਵਾ। ਤੇ 1.5 ਲੀਟਰ ਦੇ ਆਸ-ਪਾਸ ਅਜੇ ਗਾੜ ਹੀ ਗਾੜ ਆ। ਚਲੋ ਵੱਧ ਜੂਗੀ ਕਰਮ ਵਾਲੀ, ਹੋਰ ਕੋਈ ਸਾਂਭ ਵਾਲਾ ਭਰਾ ਖੜੇ।
ਲੈ ਹਾਂ ਚੱਲ।
ਇਹ ਸਵੇਰੇ ਕਿੰਨੇ ਕੁ ਵਜੇ ਕੀਤੀ ਚਵਾਈ?
ਹਾਂਜੀ, ਸਵੇਰੇ 5 ਵਜੇ।
ਸਵੇਰੇ? ਠੀਕ ਹੈ ਜੀ। ਤੇ ਟਾਈਮ ਮਾੜਾ ਜਿਹਾ ਦਿਖਾ ਦੀ ਵੀਰ, ਟਾਈਮ ਤੋਂ ਟਾਈਮ ਹੈ ਨਾ, ਹੁਣ ਕਿੰਨਾ ਕੁ ਹੋਇਆ ਹੋਊਗਾ?
ਟਾਈਮ ਖਾ ਦੇ,
5 ਵੱਜਣੇ ਨੇ ਜੀ।
ਟਾਈਮ ਹੋਣੀ ਦਿਖਾ ਦੇ। 5 ਤੋਂ 5 ਜਿਹੜਾ ਵੀਰ ਭਰਾ ਮਰਜ਼ੀ ਚੋਲਿਆ।
5:17 ਹੋ ਗਏ ਜੀ।
ਠੀਕ ਹੈ, ਲਓ ਜੀ, 5:17 ਹੋ ਗਏ ਜੇ। ਆਹ ਤੁਸੀਂ ਵੇਖ ਸਕਦੇ ਜੇ, 17 ਮਿੰਟ ਥੋੜੇ ਜਿਹਾ ਓਵਰ ਹੋ ਗਿਆ। ਚਲੋ ਸਵੇਰੇ ਵੀ ਇੰਨਾ ਕੁ ਟਾਈਮ ਹੋ ਹੀ ਜਾਂਦਾ ਨਾ ਚੋਂਦਿਆਂ ਜਾਂਦਿਆਂ।
ਹਾਂਜੀ,
ਠੀਕ ਹੈ ਜੀ।
ਆ ਜੀ ਤਾਂ
ਲਓ ਜੀ, ਆਹ ਜੇ ਗਾੜ ਕੋਈ ਡੇਢ ਲਾ ਲੇ, ਕੋਈ ਦੋ ਲਾ ਲੇ। ਤੇ ਬਾਕੀ ਚਵਾਈ ਚੁਈ ਦੀ ਜਿਹੜੀ ਬਿਲਕੁਲ ਨਰਮ ਆ।
2 ਕਿਲੋ ਹੈਗੀ
ਚਵਾਈ ਪੋਲੀ ਨਿਗਾਹ ਆ, ਭਾਵੇਂ ਕੋਈ ਨਿਆਣਾ ਚੋਲੇ।
ਚੁਆਈ ਬੋਲੀ ਹੈ।
ਵੇਖੋ
ਠੀਕ ਹੈ ਜੀ, ਆਹ ਵਾਲੀ ਮਗਰਲੇ ਥਣਾਂ ਦੀ ਚਵਾਈ ਜੀ।
ਆ ਵੇਖੋ ਬੀਬੀ ਭੈਣ ਜਿਹੜੀ ਮਰਜ਼ੀ ਚੋਂਦੀ ਰਹੇ।
ਠੀਕ ਹੈ, ਠੀਕ ਹੈ ਜੀ, ਇਹ ਵੀ ਬਿਲਕੁਲ ਨਰਮ ਧਾਰ ਆ, ਕੋਈ ਪੂਰ ਛੱਟਾ ਨਹੀਂ ਜੀ ਹੈਗਾ। ਚਵਾਈ ਚੁਈ ਦੀ ਜਿਹੜੀ ਐਨ ਇੱਕ ਨੰਬਰ ਆ।
ਉਹਦਾ ਵੀ ਬੱਚਾ ਲਾਓ।
ਛੱਡ ਦੋ ਤੇ ਥੱਲੇ ਵੀ ਕੋਈ ਨਹੀਂ।
ਲਾ ਦੇ ਬੱਚਾ ਪਸਮੇ ਨੇ, ਪਸਮ ਦੀ ਕੋਈ ਬੜੀ ਮਿੰਟੋ ਮਿੰਟੀ।
ਅੱਛਾ ਅੱਛਾ, ਨਹੀਂ ਸੱਜਣਾ ਵਾ, ਚਲੋ ਪਸਮਣਾ ਦੇ ਨਾ ਫਿਰ ਹੈ ਹੀ ਆ। ਲਓ ਜੀ, ਉਹਦੇ ਥੱਲੇ ਵੀ ਜਵਾਕ ਆ ਜੀ ਪਾਤਾ ਜੇ। ਲਓ ਜੀ, ਬਾਲਟੀ ਆ ਗਈ ਜੇ, ਮਿੰਟੋ ਮਿੰਟ ਜਿਹੜੀ ਕੰਢਿਓ ਕੰਢੀ ਹੋਏ ਲੱਗੀ ਆ।
ਬੌਲਾ ਜਿੰਨਾ ਦੱਸਾਂਗੇ ਓਨਾ ਹੀ ਦੁੱਧ ਹੋਊਗਾ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਗੋਪੀ ਬਾਈ ਕਹਿੰਦਾ ਵੀ ਜੋ ਕਿਹਾ ਉਹੀ ਨਿਕਲੂਗਾ।
ਬੱਚੇ ਨੂੰ ਛੱਡਦੀ ਨਹੀਂ ਮੈਂ।
ਆ ਵੇਖ ਲਓ, ਇਹ ਕਿਲੋ ਤੋਂ ਵੱਧ ਥੱਲੇ ਹੈਗਾ ਜੀ।
ਠੀਕ ਹੈ, ਠੀਕ। ਲਓ ਜੀ, ਥਣਾਂ ਦੇ ਵਿੱਚ ਅਜੇ ਦੁੱਧ ਹੈਗਾ ਜੇ ਤੇ ਬਾਲਟੀ ਜਿਹੜੀ ਐਨ ਕੰਢਿਓ ਕੰਢੀ ਕਰਤੀ ਆ। ਤੇ ਆਪਣੀ ਸਮਝਣਾ ਕੋਈ 6 ਲਾ ਲੇ, ਕੋਈ 5 ਲਾ ਲੇ, ਹਨਾ?
ਇਹ ਬੱਚਾ ਨਾਲ ਨਾੜੂ
ਹਾਂਜੀ ਹਾਂਜੀ, ਸਵੇਰੇ ਫੇਰ ਇਸੇ ਟਾਈਮ ਕੋਈ ਵੀਰ ਭਰਾ ਚਵਾਈ ਕਰ ਲੈ।
ਠੀਕ ਹੈ, ਠੀਕ ਹੈ ਜੀ। ਤੇ ਆ ਜਾਓ ਬਾਈ ਜੀ ਹੁਣ ਦੂਜੇ ਨੰਬਰ ਤੇ। ਇਹਦਾ ਮੁੱਲ ਦੱਸ ਦਈਏ ਭਾਜੀ ਆਪਾਂ।
ਇਹਦਾ ਮੁੱਲ ਜੀ ਕਰਾਂਗੇ 1,15,000 ਰੁਪਈਆ।
ਅੱਛਾ ਜੀ, ਤੇ ਕਿੰਨੇ ਕੁ ਦੀ ਦੇ ਦੇਣੀ ਆ?
ਹਾਂਜੀ, ਇੱਕ ਦਸ ਦੀ ਦੇ ਦਈਏ ਜੀ।
ਹੋਰ ਕਰ ਦਈਏ, ਹਾਂ ਨਾ ਹੀ ਕਰ ਦਈਏ,
ਹਾਂਜੀ, ਦੋ ਛੱਡ ਦਈਏ,
ਮੰਨ ਲਓ 1.5 ਦੀ ਜਾਣ ਦਈਏ।
ਇੱਕ ਪੰਜ। ਚਲੋ ਜੀ, ਇੱਕ ਪੰਜ ਛੱਡ ਦਿੰਦੇ ਕਰਮਾਂ ਨੂੰ।
ਠੀਕ ਹੈ, ਲਓ ਜੀ, 1,05,000 ਦੀ ਤੇ ਦੁੱਧ 14 ਤੋਂ ਪਲੱਸ ਕੱਢੀ ਜਾਊਗੀ। ਕੋਈ ਸਾਂਭਣ ਵਾਲਾ ਭਰਾ ਖੜੇ ਤੇ ਝੋਟੀ ਦੇ ਹਿਸਾਬ ਨਾਲ ਜਿਹੜਾ ਰੇਟ ਬਾਈ ਉਹਨਾਂ ਨੇ ਜਾਇਜ਼ ਕਰਤਾ ਵਾ। ਚਲੋ ਮੌਕੇ ਤੇ ਮਾਣ ਤਾਨ ਜ਼ਰੂਰ ਕਰ ਦਿਓ।
ਹਾਂਜੀ ਹਾਂਜੀ,
ਕਰ ਦਾਂਗੇ ਜੀ, ਕਰ ਦਾਂਗੇ।
ਠੀਕ ਹੈ ਜੀ, ਇੱਧਰ ਜਿਹੜੀ ਦੂਜੇ ਨੰਬਰ ਤੇ, ਤੇ ਇਹਦਾ ਵੀ ਪਸਮਾ ਜਿਹੜਾ ਬਹੁਤ ਹੀ ਐਨ ਕਿੱਲੇ ਗੜਵਾਈਆਂ, ਥਣ ਥੁਣ ਵੀ ਚੰਗਾ ਲੱਗਾ ਕਰਮ ਵਾਲੀ ਨੂੰ।
ਆ ਵੇਖੋ ਥਾਣੇ ਨੇ ਝੋਟੀ
ਥਣ ਬਾਲ
ਓਏ ਉਹ ਮਾੜਾ ਜਿਹਾ ਕਰੇ ਪਰੇ ਕਰਿਓ ਜਵਾਕ,
ਉਹ ਜਵਾਕ ਬੰਨ ਪਰਾਂ ਨੂੰ ਖਿੱਚ ਕੇ।
ਐਨ ਨੂੰ ਕਰ ਲਓ ਨਹੀਂ ਤੇ ਚੱਲ। ਲਓ ਜੀ, ਨਿੱਕਾ ਜਿਹਾ ਫੇਸ ਆ ਤੇ ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ। ਇਹਦੇ ਪਿੱਛੇ ਕੀ ਜੇ ਜਵਾਕ?
ਇਹਦੇ ਮਗਰ ਕੱਟੀ ਜੇ।
ਠੀਕ ਆ ਜੀ, ਫੀਮੇਲ ਕਾਫ ਜੇ ਤੇ ਕਾਫ ਵੀ ਜਿਹੜਾ ਨੀਲੀ ਰਾਵੀ ਦਾ ਥੋੜਾ ਜਿਹਾ ਪੱਖ ਰੱਖਦੀ ਆ। ਤੇ ਆਹ ਵਾਲੀ ਅਗਲੇ ਥਣਾਂ ਦੀ ਜਿਹੜੀ ਚਵਾਈ ਇਹਦੀ ਵੀ ਚਾਲੂ ਹੋ ਗਈ ਜੇ।
ਕੋਈ ਭੂਰ ਛੱਟਾ ਨਹੀਂ।
ਠੀਕ ਹੈ, ਠੀਕ ਹੈ ਜੀ, ਬਿਲਕੁਲ ਨਰਮ ਧਾਰ ਆ, ਗੋਲ ਧਾਰਾਂ ਵਾ, ਕੋਈ ਭੂਰ ਤੇ ਕੋਈ ਛੱਟਾ ਨਹੀਂ ਇਹਦੇ ਥੱਲੇ ਵੀ। ਇਹਦੀ ਕਿੰਨੀ ਕੁ ਹੋਊਗੀ ਗਾੜ?
ਇਹਦੀ 1.5 ਕਿਲੋ ਦੇ ਲਾਗੇ ਹੈਗੀ ਜੀ।
ਠੀਕ ਹੈ, ਲਓ ਜੀ, ਇਹਦੀ ਵੀ ਜਿਹੜੀ ਗਾੜ 1.5 ਲੀਟਰ ਦੇ ਆਸ-ਪਾਸ ਹੈਗੀ ਆ। ਚਵਾਈ ਚੂਈ ਦੀ ਜਿਹੜੀ ਹੈ ਵੀ ਪਾਸ ਐਨ ਇੱਕ ਨੰਬਰ ਆ। ਤੇ ਇਹ ਵੀ ਕੋਈ ਚਲੋ ਸਾਂਭ ਵਾਲਾ ਭਰਾ ਖੜੇ ਤੇ 12 ਕੁ ਲੀਟਰ ਦੇ ਆਸ-ਪਾਸ ਦੁੱਧ ਭਰੀ ਜਾਊਗੀ। ਤੇ ਇਸ ਟਾਈਮ ਮੌਕੇ ਤੇ ਜਿਹੜਾ 10 ਲੀਟਰ ਤਿਆਰ ਆ।
ਅਜੇ ਜਵਾਨ ਨਹੀਂ ਝੋਟੀ ਹੋਈ ਮੂੰਹ ਅਜੇ, ਛੇ
ਠੀਕ ਆ ਜੀ, 6 ਦੰਦ।
ਛਿੱਗੀ ਜੀ।
ਛਿੱਗੀ ਹੈ ਜੀ।
ਠੀਕ ਆ, ਲਓ ਜੀ, 6 ਦੰਦ ਜੇ ਤੇ ਚਲੋ ਕਰਮ ਵਾਲੀ ਕੱਦ ਕੁੱਦ ਵੀ ਚਲੋ ਹੋਰ ਕਰ ਜੂਗੀ ਅਜੇ।
ਆ ਵੇਖ ਲਓ ਜੀ ਗਾੜੀ,
ਠੀਕ ਹੈ, ਠੀਕ ਹੈ, ਲਓ ਜੀ, ਇਹਦੀ ਵੀ 1.5 ਲੀਟਰ ਦੇ ਆਸ-ਪਾਸ ਜਿਹੜੀ ਗਾੜ ਹੈਗੀ ਆ। ਤੇ ਚੋਣ ਚਵਾ ਜਿਹੜਾ ਐਨ ਇੱਕ ਨੰਬਰ ਤੇ ਆ। ਮਗਰਲੇ ਥਾਂ ਦੀ ਚਵਾਈ ਤੁਸੀਂ ਚੈੱਕ ਕਰ ਸਕਦੇ ਜੇ।
ਚੱਲ
ਕੋਈ ਭੂਰ ਛੱਟਾ ਨਹੀਂ। ਕੋਈ ਭੂਰ ਛੱਟਾ।
ਠੀਕ ਹੈ, ਠੀਕ ਹੈ, ਲਓ ਜੀ, ਐਨ ਮੋਟਰ ਵਾਲਾ ਹਿਸਾਬ ਕਿਤਾਬ ਇਹਦਾ ਵੀ, ਕੋਈ ਭੂਰ ਤੇ ਕੋਈ ਛੱਟਾ ਨਹੀਂ, ਸਾਫ਼ ਧਾਰਾਂ ਵਾ ਤੇ ਹੈ ਵੀ ਠੰਡੀਆਂ ਧੀਰੀਆਂ ਕਰਮ ਵਾਲੀਆਂ।
ਲਾ ਚੁੱਕ।
ਉਹ ਹੀ ਖਾ ਲਓ।
ਆ ਕ੍ਰਾਸ ਜੇ ਪਸ਼ੂ ਦੁੱਧ ਚੰਗਾ ਕੱਢੀ ਜਾਂਦੇ ਨਾ।
ਹਾਂਜੀ ਹਾਂਜੀ ਹਾਂਜੀ, ਦੁੱਧ ਵਾਲੀਆਂ ਤੇ ਕਰਮਾਂ ਵਾਲੀਆਂ ਡੱਕੇ ਲਾਈ ਜਾਣੀਆਂ ਨੇ।
ਹਾਂਜੀ।
ਪੋਲੀਆਂ ਬੜੀਆਂ ਫਿਰ, ਉਹ ਨਿਆਣਾ ਚੋਲੇ, ਕੋਈ ਸਿਆਣਾ ਚੋਲੇ, ਉਹ ਬੀਬੀ ਚੋਲੇ, ਤਾਂ ਵੀ ਵਿਚਾਰ ਨਹੀਂ, ਭਾਵੇਂ ਫੱਟੀ ਡਾਹ ਕੇ ਲਈਆਂ ਨਹੀਂ ਝੋਟੀਆਂ ਨੇ।
ਠੀਕ ਹੈ, ਠੀਕ ਹੈ। ਤੇ ਨਹੀਂ, ਠੰਡੀਆਂ ਧੀਰੀਆਂ ਪਸ਼ੂ ਐ ਖਲੋ ਕੇ ਮਿਲੇ ਨਾ, ਪਾਈਆ ਘੱਟ ਵੀ ਦੇ ਦੇ ਅੱਧਾ ਕਿਲੋ ਤੇ ਕੋਈ ਚੱਕਰ ਨਹੀਂ।
ਹਾਂਜੀ ਹਾਂਜੀ,
ਬਸ ਜੋ ਦੱਸਾਂਗੇ ਉਹੀ ਨਿਕਲੂਗਾ,
ਉਹੋ ਨਿਕਲੂ।
ਠੀਕ ਹੈ, ਠੀਕ ਹੈ,
ਆਹ
ਜਿਹੜਾ ਵੀਰ ਭਰਾ ਆ ਕੇ ਚੋ ਕੇ ਖੜੇ ਤਸੱਲੀ ਕਰਕੇ।
ਠੀਕ ਹੈ ਜੀ,
ਚਾਰ ਡੰਗ ਭਾਵੇਂ ਚੋਈ ਜਾਵੇ, ਗੱਲ ਹੀ ਕੋਈ
ਠੀਕ ਹੈ, ਠੀਕ ਹੈ। ਲਓ ਜੀ, ਬਾਈ ਹੁਣਾਂ ਵੱਲੋਂ ਖੁੱਲੀ ਛੋੜ ਹੈ ਵੀ ਭਾਵੇਂ ਚਾਰ ਡੰਗ ਕੋਈ ਚਵਾਈ ਕਰ ਲੇ, ਜੋ ਕਿਹਾ ਉਹੀ ਨਿਕਲੂਗਾ।
ਉਹ ਨਹੀਂ ਵੱਧਦੀਆਂ ਜਾਣਗੀਆਂ ਦੋਨੋਂ ਜਿਹੜੀ ਕਰਮ ਵਾਲੀ ਜੀ, ਦੋਨੋਂ ਦੋਨੋਂ ਬਦਲ ਬਦਲਣਗੀਆਂ।
ਠੀਕ ਹੈ, ਠੀਕ ਹੈ ਜੀ, ਬਿਲਕੁਲ ਸਹੀ ਗੱਲ ਆ ਜੀ, ਜੋ ਦੱਸਿਆ ਉਹਦੇ ਨਾਲੋਂ ਵੱਧ ਹੀ ਨਿਕਲੂਗਾ, ਘੱਟ ਨਹੀਂ ਨਿਕਲਦਾ। ਤੇ ਇਹਨੇ ਵੀ ਕਰਮ ਵਾਲੀ ਨੇ ਬਾਲਟੀ ਜਿਹੜੀ ਐਨ ਕੰਡਿਓ ਕੰਡੀ ਕਰਤੀ ਆ।
ਬੱਚੇ ਨੂੰ ਛੱਡ ਦੇ, ਛੱਡ ਦੇ ਬੱਚੇ,
ਬੱਚੇ ਨੂੰ ਛੱਡ।
ਵਿਖਾ ਦੇ ਬੱਚੇ।
ਠੀਕ ਆ ਜੀ, ਆਹ ਤੁਸੀਂ ਚੈੱਕ ਕਰ ਸਕਦੇ ਜੀ, ਬਾਲਟੀ ਇਹ ਵੀ ਕੰਡਿਓ ਕੰਡੀ ਕਰਤੀ ਕਰਮ ਵਾਲੀ ਨੇ। ਇਹਦਾ ਮੁੱਲ ਭਾਜੀ ਫਿਰ?
ਇਹਦਾ ਮੁੱਲ ਜੀ 95,000 ਰੁਪਈਆ।
ਅੱਛਾ ਜੀ, ਕਰੀਏ ਥੋੜਾ ਜਿਹਾ ਮਾਨਤਾਨ?
ਹਾਂਜੀ, ਮਾਨ ਕਰ ਦਈਏ, ਅੱਗੇ ਬਿਲਕੁਲ ਜਾਇਜ਼ਾ ਕੀਤਾ ਤੇ
90,000।
ਨਹੀਂ ਕਰ ਦਈਏ, ਹੋਰ ਕਰ ਦਈਏ ਗੋਪੀ ਭਾਜੀ,
90 ਦੀ ਦੇ ਦਈਏ ਜੀ। ਹਾਂਜੀ,
ਹਾਂਜੀ,
ਹੋਰ ਕਰ ਦਈਏ,
ਦੋ ਛੱਡ ਦਈਏ ਜੀ, 88,000 ਦੀ ਦੇ ਦਈਏ,
ਦੋ ਛੱਡ ਦੀ, 88,000 ਦੀ ਝੋਟੀ।
ਹੋਰ ਕਰ ਦੋ, ਹਾਂ ਨਾ ਹੀ ਕਰ ਦਈਏ।
ਹਾਂ ਨਾ ਹੀ
ਹਾਂਜੀ,
85,000 ਦੀ, 85,000 ਦੇ ਦੇ।
85,000 ਦੀ ਝੋਟੀ ਦੇ ਦਾਂਗੇ।
ਠੀਕ ਆ। ਲਓ ਜੀ, 85,000 ਦੀ ਤੇ ਦੁੱਧ ਇਹ ਵੀ 12 ਲੀਟਰ ਦੇ ਆਸ-ਪਾਸ ਕੱਢੀ ਜਾਊਗੀ, 6 ਦੰਦ ਆ, ਬਿਲਕੁਲ ਨਵੀਂ ਝੋਟੀ ਆ ਜੇ ਤੇ ਜਾਇਜ਼ ਮੁੱਲ ਕਰਤਾ ਵਾ ਵੀਰ ਹੋਣਾ ਨੇ। ਤੇ ਆਹ ਭਾਈ ਤੀਜੇ ਨੰਬਰ ਤੇ।
ਇਹ ਮਹੀਨਾ ਖੜਦੀ ਜੇ।
ਅੱਛਾ ਜੀ, ਠੀਕ ਆ ਜੀ, ਮਹੀਨਾ ਕੁ ਖੜਦੀ ਆ ਜੇ।
ਹਾਂਜੀ,
ਤੇ ਲਓ ਜੀ, ਕਿੰਨਵਾਂ ਸੂਆ ਸੂਗੀ ਭਾਜੀ?
ਇਹ ਤੀਜਾ ਸੂਆ ਸੂਗੀ ਜੇ।
ਠੀਕ ਆ ਜੀ, ਤੀਸਰਾ ਸੂਆ ਸੂਣਾ ਤੇ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਥੱਲੇ 13 ਕਿਲੋ ਚ ਹੋਇਆ ਜੇ।
ਠੀਕ ਆ, ਲਓ ਜੀ, 13 ਕੁ ਲੀਟਰ ਵਾਲੀ ਜੇ ਤੇ ਕੱਦ ਕਾਠ ਜੋ ਬਹੁਤ ਹੀ ਚੰਗਾ ਆ ਗਿਆ ਤੇ ਪਿੱਠ ਪੁੜਾ ਵੀ ਚੰਗਾ ਐਨ ਮੰਜਾ ਹੀ ਡਹਿਣ ਵਾਲਾ ਹਿਸਾਬ ਕਿਤਾਬ ਬਣਿਆ ਪਿਆ ਵਾ। ਢਿੱਲਾਂ ਢੁੱਲਾਂ ਵੀ ਜਿਹੜੀਆਂ ਕਾਫੀ ਆ ਗਈਆਂ ਚੱਡੇ ਤੇ, ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਜੂਗੀ ਕਰਮ ਵਾਲੀ। ਤੇ 13 ਲੀਟਰ ਜਿਹੜਾ ਮਿਲਕ ਰਿਕਾਰਡ ਪਿਛਲੇ ਸੂਏ ਦਾ। ਤੇ ਚਲੋ ਕੋਈ ਚੰਗੀ ਸਾਂਭਲ ਲੈ ਗਿਆ ਤੇ ਚੰਗਾ ਦੁੱਧ ਕੱਢੀ ਜਾਊਗੀ। ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ, ਥਣਾਂ ਦਾ ਸਾਈਜ਼ ਗਿਆ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾ ਦਿੰਨੇ ਆ, ਚੰਗਾ ਆ ਗਿਆ। ਤੇ ਇਹਦਾ ਮੁੱਲ ਕੀ ਕਰਨਾ ਭਾਜੀ ਫਿਰ?
ਇਹਦਾ ਭਾਜੀ ਫੋਨ ਤੇ ਕਰਾਂਗੇ ਮੁੱਲ ਦਾ,
ਠੀਕ ਆ, ਲਓ ਜੀ, ਇਹਦਾ ਮੁੱਲ ਬਾਈ ਕਹਿੰਦਾ ਕਿ ਫੋਨ ਤੇ ਕਰਾਂਗੇ।
ਫੋਨ ਤੇ ਕਰਾਂ।
ਸਿੰਗ ਸੁੰਗ ਚੰਗਾ ਲੱਗਾ ਵਾ ਤੇ ਆਹ ਤੁਸੀਂ ਵੇਖ ਸਕਦੇ ਜੇ ਫੇਸ ਫੂਸ ਇਹਦਾ ਵੀ ਜਿਹੜਾ ਬਹੁਤ ਹੀ ਚੰਗਾ ਆ ਗਿਆ, ਐਨ ਪਤਲਾ ਜਿਹਾ ਫੇਸ ਆ ਗਿਆ ਵਾ। ਤੇ ਵੀਡੀਓ ਨੂੰ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।